ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਸਤਲੁਜ ਦਰਿਆ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਸੀ ਤੇ ਇਸ ਨੂੰ ਲੈ ਕੇ ਲਗਾਤਾਰ Jalandhar ਤੇ Ludhiana ਦੇ ਲੋਕਾਂ ਦੇ ਵਿੱਚ ਖੌਫ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਇੱਕ ਲੱਖ ਤੋਂ ਵੱਧ ਕਿਊਸਿਕ ਪਾਣੀ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਛੱਡਣਾ ਛੱਡਣਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਖੌਫ ਦਾ ਮਾਹੌਲ ਹੈ। ਅੱਜ ਰਾਤ ਨੂੰ ਆਖਿਰ ਕੀ ਹੋਵੇਗਾ, ਇਸ ਤਮਾਮ ਜਾਣਕਾਰੀ ਲਈ Dainik Savera ਦੇ ਡਿਪਟੀ ਐਡੀਟਰ ਰਿਮਾਂਸ਼ੂ ਗਾਬਿਆ ਨਾਲ ਗੱਲ ਕਰ ਲੈਣਾ। ਜੀ ਰਿਮਾਂਸ਼ੂ, ਲਗਾਤਾਰ ਜੋ Jalandhar ਤੇ Ludhiana ਦੇ ਲੋਕਾਂ ਦੇ ਵਿੱਚ ਖੌਫ ਦਾ ਮਾਹੌਲ ਬਣਿਆ ਹੋਇਆ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਕੁਝ ਹੈ ਜਾਣਕਾਰੀ?
ਬਿਲਕੁਲ, ਜਿਸ ਤਰ੍ਹਾਂ ਕੱਲ ਰਾਤ ਨੂੰ ਵੀ ਤੇਜ਼ ਬਰਸਾਤ ਹੋਈ ਸੀਗੀ, ਉਸ ਤੋਂ ਬਾਅਦ Jalandhar ਤੇ Ludhiana ਸ਼ਹਿਰਾਂ ਦੇ ਵਿੱਚ ਵੀ, ਸ਼ਹਿਰੀ ਇਲਾਕਿਆਂ ਦੇ ਵਿੱਚ ਵੀ ਪਾਣੀ ਆ ਗਿਆ ਸੀਗਾ, ਕਾਫੀ ਲੋਕਾਂ ਦਾ ਨੁਕਸਾਨ ਵੀ ਹੋਇਆ ਸੀਗਾ। ਉਸ ਨੂੰ ਦੇਖਦੇ ਹੋਏ ਹੁਣ ਲੋਕਾਂ ਦੇ ਵਿੱਚ ਫਿਰ ਤੋਂ ਪੈਨਿਕ ਹੈ। ਲੋਕ ਸਾਨੂੰ ਪੁੱਛ ਰਹੇ ਨੇ ਫੋਨ ਕਰਕੇ ਕਿ ਆਖਿਰਕਾਰ ਅੱਜ ਰਾਤ ਨੂੰ ਕੀ ਹੋਏਗਾ ਜਾਂ ਐਕਚੁਅਲ ਸਥਿਤੀ ਬਣੀ ਕੀ ਹੋਈ ਹੈ। ਤਾਂ ਮੈਂ ਹੁਣ ਜਿਹੜੀ ਖਬਰ ਆਪਾਂ ਦੱਸਣ ਜਾ ਰਹੇ ਹਾਂ, ਜੋ ਇਨਫੋਰਮੇਸ਼ਨ ਅਸੀਂ ਦੱਸਾਂਗੇ, ਉਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ।
ਜੀ
ਔਰ ਖਾਸ ਤੌਰ ਤੇ ਜਿਹੜੇ ਰੋਪੜ ਜ਼ਿਲ੍ਹਾ, Jalandhar ਜ਼ਿਲ੍ਹਾ ਔਰ Ludhiana ਜ਼ਿਲ੍ਹਾ, ਇਹਨਾਂ ਸਾਰੇ ਹੀ ਜ਼ਿਲ੍ਹਿਆਂ ਦੇ ਜਿਹੜੇ ਡੀਸੀਜ਼ ਨੇ, ਇਹਨਾਂ ਨੇ ਅਲਰਟ ਜਾਰੀ ਕੀਤਾ ਹੋਇਆ ਔਰ ਇੱਥੇ ਬਰਸਾਤ ਵੀ ਹੋ ਰਹੀ ਹੈ ਔਰ ਅੱਜ ਰਾਤ ਨੂੰ ਵੀ ਅਲਰਟ ਜਾਰੀ ਹੈ, ਤੇਜ਼ ਬਰਸਾਤ ਵੀ ਹੋ ਸਕਦੀ ਹੈ, ਜੋ ਅਨੁਮਾਨ ਚੇਤਾਵਨੀ ਮੌਸਮ ਵਿਭਾਗ ਦੇ ਵੱਲੋਂ ਦਿੱਤੀ ਗਈ ਹੈ।
ਜੀ।
ਹੁਣ ਮੈਂ ਸਿੱਧਾ ਗੱਲ ਤੇ ਆ ਜਾਂਦਾ। ਸਭ ਤੋਂ ਪਹਿਲਾਂ ਆਪਾਂ ਜੇ ਬਰੀਕੀ ਦੇ ਨਾਲ ਸਮਝੀਏ ਰਵੀ, ਤਾਂ ਭਾਖੜਾ ਡੈਮ ਜਿਹੜਾ ਸਤਲੁਜ ਦਰਿਆ ਨੂੰ ਕੰਟਰੋਲ ਕਰਦਾ। ਜਦੋਂ ਸਤਲੁਜ ਦਰਿਆ ਹਿਮਾਚਲ ਪ੍ਰਦੇਸ਼ ਤੋਂ ਆ ਰਿਹਾ ਤੇ ਭਾਖੜਾ ਡੈਮ ਹੈ, ਉੱਥੇ ਚਾਰ ਫਲੱਡ ਗੇਟ ਨੇ ਔਰ ਬਾਕੀ ਉੱਥੇ ਬਿਜਲੀ ਬਣਾਈ ਜਾਂਦੀ ਹੈ ਪਾਣੀ ਤੋਂ।
ਜੀ।
ਤਾਂ ਜਿਹੜੀ ਭਾਖੜਾ ਡੈਮ ਦੀ ਟੋਟਲ ਕਪੈਸਿਟੀ ਹੈ ਉਹ ਸੋਲਾਂ ਸੌ ਅੱਸੀ ਫੀਟ ਹੈ। ਉਹਦੀ ਝੀਲ ਦੀ ਕਪੈਸਿਟੀ ਸੋਲਾਂ ਸੌ ਅੱਸੀ ਫੀਟ ਤੱਕ ਉਹ ਪਾਣੀ ਸਟੋਰ ਕਰ ਸਕਦਾ ਹੈ, ਜੋ ਹੁਣ ਅੱਜ ਸਵੇਰ ਦੀ ਜੋ ਰਿਪੋਰਟ ਹੈ ਉਹਦੇ ਮੁਤਾਬਕ ਸੋਲਾਂ ਸੌ ਚੁਹੱਤਰ ਦਸ਼ਮਲਵ ਇੱਕ ਫੀਟ ਤੱਕ ਉਹਦੀ ਝੀਲ ਪਹੁੰਚ ਚੁੱਕੀ ਹੋਈ ਸੀਗੀ। ਤਾਂ ਭਾਖੜਾ ਡੈਮ ਤੇ ਪਿੱਛੋਂ ਹਿਮਾਚਲ ਤੋਂ ਜਿਹੜਾ ਪਾਣੀ ਆ ਰਿਹਾ ਸੀਗਾ ਸਵੇਰ ਤੱਕ, ਉਹ ਇਕਿਆਸੀ ਹਜ਼ਾਰ ਪੈਂਹਠ ਕਿਊਸਿਕ ਆ ਰਿਹਾ ਸੀਗਾ ਔਰ ਜਿਹੜਾ ਅੱਗੇ ਉਹ ਪਾਣੀ ਛੱਡ ਰਹੇ ਸੀਗੇ ਉਹ ਪਚਵੰਜਾ ਹਜ਼ਾਰ ਅੱਠ ਸੌ ਸਤਾਹਠ ਜਿਹੜਾ ਕਿਊਸਿਕ ਪਾਣੀ ਛੱਡ ਰਹੇ ਸੀਗੇ, ਚਾਹੇ ਉਹ ਫਲੱਡ ਗੇਟਾਂ ਦੇ ਰਾਹੀਂ ਹੋਵੇ, ਚਾਹੇ ਉਹ ਬਿਜਲੀ ਬਣਾ ਕੇ ਟਰਬਾਈਨਾਂ ਦੇ ਜ਼ਰੀਏ ਪਾਣੀ ਨੂੰ ਛੱਡ ਰਹੇ ਹੋਣ।
ਜੀ
ਤਾਂ ਸਵੇਰੇ ਜਿਹੜੇ ਜਦੋਂ ਭਾਖੜਾ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਭਾਖੜਾ ਤੋਂ ਬਾਅਦ ਥੱਲੇ ਪਾਣੀ ਨੰਗਲ ਆਉਂਦਾ ਹੈ, ਨੰਗਲ ਤੋਂ ਦੋ ਨਹਿਰਾਂ ਦੇ ਵਿੱਚ ਡਾਇਵਰਟ ਕੀਤਾ ਜਾਂਦਾ ਔਰ ਬਾਕੀ ਸਤਲੁਜ ਦਰਿਆ ਦੇ ਵਿੱਚ ਪਾਣੀ ਨੂੰ ਅੱਗੇ ਭੇਜਿਆ ਜਾਂਦਾ। ਤਾਂ ਸਵੇਰੇ ਨੰਗਲ ਹਾਈਡਲ ਨਹਿਰ ਜਿਹੜੀ ਹੈ ਉਹਦੇ ਵਿੱਚ ਕੁਝ ਜਗ੍ਹਾ ਤੇ ਬਰੀਚ ਹੋ ਰਹੇ ਸੀਗੇ, ਬਾਰਾਂ ਜਗ੍ਹਾ ਤੇ ਦੱਸਿਆ ਜਾ ਰਿਹਾ ਕਿ ਢਾਹ ਲੱਗ ਰਹੀ ਸੀਗੀ, ਇਸੇ ਕਰਕੇ ਉੱਥੇ ਪਾਣੀ ਨੂੰ ਘਟਾਇਆ ਗਿਆ ਸੀਗਾ।
ਜੀ।
ਤਾਂ ਜਿਹੜਾ ਸਤਲੁਜ ਵੱਲ ਨੂੰ ਜ਼ਿਆਦਾ ਪਾਣੀ ਡਾਇਵਰਟ ਕੀਤਾ ਜਾ ਰਿਹਾ ਸੀਗਾ। ਫਿਰ ਦੇਰ ਸ਼ਾਮ ਨੂੰ ਸ਼ਾਇਦ ਨਹਿਰ ਦੇ ਵਿੱਚ ਉਨੀ ਹੀ ਕਪੈਸਿਟੀ, ਕਿਉਂਕਿ ਨਹਿਰ ਮੁਰੰਮਤ ਹੋ ਗਈ ਸੀਗੀ, ਤਾਂ ਨਹਿਰ ਦੇ ਵਿੱਚ ਓਨਾ ਪਾਣੀ ਦੁਬਾਰਾ ਛੱਡ ਦਿੱਤਾ।
ਜੀ
ਤਾਂ ਹੁਣ ਕਿਉਂਕਿ ਮੈਂ ਬਰੀਕੀ ਨਾਲ ਆਪਣੇ ਦਰਸ਼ਕਾਂ ਨੂੰ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਚੀਜ਼ ਸਮਝ ਆ ਜਾਵੇ ਲੋਕਾਂ ਨੂੰ ਵੀ ਔਰ ਜਿਹੜਾ ਡਰ ਦਾ ਮਾਹੌਲ ਬਣਿਆ ਹੋਇਆ, ਕਿਤੇ ਉਹਨਾਂ ਨੂੰ ਸਮਝ ਲੈਣ ਤਾਂ ਚੀਜ਼ਾਂ ਨੂੰ ਹੋਰ ਤਰੀਕੇ ਨਾਲ ਅੰਡਰਸਟੈਂਡ ਕਰ ਪਾਣਗੇ, ਵਧੀਆ ਤਰੀਕੇ ਨਾਲ ਅੰਡਰਸਟੈਂਡ ਵੀ ਕਰ ਸਕਣਗੇ ਔਰ ਆਪਣੀ ਸੇਫਟੀ ਵੱਲ ਵੀ ਜਾ ਸਕਣਗੇ। ਤਾਂ ਅੱਜ ਸਵੇਰੇ ਤਾਂ ਜਿਹੜਾ ਭਾਖੜਾ ਤੋਂ ਪਚਵੰਜਾ ਹਜ਼ਾਰ ਅੱਠ ਸੌ ਸਤਾਹਠ ਕਿਊਸਿਕ ਪਾਣੀ ਉਹ ਛੱਡਿਆ ਜਾ ਰਿਹਾ ਸੀਗਾ, ਜਿਹਦੇ ਵਿੱਚ ਦੋ ਨਹਿਰਾਂ ਦੇ ਵਿੱਚ ਵੀ ਜਾ ਰਿਹਾ ਸੀਗਾ ਔਰ ਬਾਕੀ ਸਤਲੁਜ ਦਰਿਆ ਦੇ ਵਿੱਚ ਪੈਂਤੀ ਹਜ਼ਾਰ ਅੱਠ ਸੌ ਪੰਜਾਹ ਕਿਊਸਿਕ ਪਾਣੀ ਭਾਖੜਾ ਦਾ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਸੀਗਾ। ਹੁਣ ਜਦੋਂ ਭਾਖੜਾ ਤੋਂ ਰਵੀ ਪਾਣੀ ਸਤਲੁਜ ਦਰਿਆ ਅੱਗੇ ਨਿਕਲਦਾ ਤਾਂ ਸਤਲੁਜ ਦਰਿਆ ਦੇ ਵਿੱਚ ਇੱਕ ਨਦੀ ਹੋਰ ਮਿਲਦੀ ਹੈ, ਉਹ ਸਵਾਹ ਨਦੀ ਹੈ ਜਿਹੜੀ ਕਾਂਗੜੇ ਵੱਲ ਨੂੰ ਆ ਰਹੀ ਹੈ। ਉੱਥੇ ਵੀ ਬਹੁਤ ਜ਼ਿਆਦਾ ਬਰਸਾਤਾਂ ਹੋਣ ਕਾਰਨ ਜਿਹੜਾ ਸਵਾਹ ਨਦੀ ਦਾ ਵੀ ਜਿਹੜਾ ਇਹਨੂੰ ਆਪਾਂ ਕਹਿ ਸਕਦੇ ਹਾਂ ਪੱਧਰ ਵਧਿਆ ਹੋਇਆ ਸੀਗਾ। ਥੋੜਾ ਥੱਲੇ ਆ ਕੇ ਜਿਵੇਂ ਮੈਂ ਦੱਸਿਆ ਕਿ ਸਵਾਹ ਨਦੀ ਸਤਲੁਜ ਦੇ ਵਿੱਚ ਮਿਲ ਜਾਂਦੀ ਹੈ, ਫਿਰ ਕੁਝ ਕੀਰਤਪੁਰ ਦੇ ਇਲਾਕਿਆਂ ਦੇ ਵਿੱਚ ਲੋਕ ਖੱਡਾ ਕਿਹਾ ਜਾਂਦਾ ਉਸ ਇਲਾਕੇ ਦੇ ਵਿੱਚ ਜਿਹੜਾ ਹਿਮਾਚਲ ਤੋਂ ਲਗਾਤਾਰ ਬਰਸਾਤ ਦੇ ਕਾਰਨ ਪਾਣੀ ਆਉਂਦਾ, ਉਹ ਵੀ ਉੱਥੇ ਜਾ ਕੇ ਸਤਲੁਜ ਦਰਿਆ ਦੇ ਵਿੱਚ ਰਵੀ ਮਿਲ ਜਾਂਦਾ ਤਾਂ ਇਹ ਸਾਰਾ ਪਾਣੀ ਮਿਲ ਕੇ ਭਾਖੜਾ ਤੋਂ ਪੈਂਤੀ ਹਜ਼ਾਰ ਕਿਊਸਿਕ, ਕੁਝ ਸਵਾਹ ਨਦੀ ਦਾ ਪਾਣੀ, ਫਿਰ ਕੁਝ ਜਿਹੜਾ ਲੋਹ ਖੱਡਾ ਦਾ ਪਾਣੀ, ਇਹ ਸਾਰਾ ਪਾਣੀ ਸਤਲੁਜ ਦਰਿਆ ਦਾ ਪਾਣੀ ਬਣ ਜਾਂਦਾ ਔਰ ਇਹ ਆ ਕੇ ਰੋਪੜ ਹੈੱਡ ਤੇ ਪਾਣੀ ਇਹ ਰੁਕਦਾ ਤਾਂ ਹੁਣ ਰੋਪੜ ਹੈੱਡ ਤੇ ਜਿਹੜਾ ਪਾਣੀ ਰੁਕਿਆ ਹੋਇਆ, ਜੋ ਸਾਡੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਇਸ ਵੇਲੇ ਰੋਪੜ ਹੈੱਡ ਤੋਂ ਇੱਕ ਲੱਖ ਤੇਰਾਂ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਲਗਾਤਾਰ ਤਾਂ ਇੱਕ ਲੱਖ ਤੇਰਾਂ ਹਜ਼ਾਰ ਕਿਊਸਿਕ ਪਾਣੀ ਇਹ ਵੱਡੀ ਮਾਤਰਾ ਹੁੰਦੀ ਹੈ, ਇਹ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਕਪੈਸਿਟੀ ਦੇ ਵਿੱਚ ਪਾਣੀ ਜਿਹੜਾ ਉਹ ਲਗਾਤਾਰ ਪਰ ਸੈਕਿੰਡ ਛੱਡਿਆ ਜਾ ਰਿਹਾ ਹੁਣ ਜੋ ਸਾਨੂੰ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਜਦੋਂ ਰੋਪੜ ਹੈੱਡ ਤੋਂ ਪਾਣੀ ਛੱਡਿਆ ਗਿਆ ਤਾਂ ਉਹ ਪਾਣੀ ਸਭ ਤੋਂ ਪਹਿਲਾਂ ਜਿਹੜਾ ਜਿੱਥੋਂ ਪਾਣੀ ਦੀ ਅਗਲੀ ਮੈਜਰਮੈਂਟ ਹੋ ਰਹੀ ਹੈ ਉਹ ਹੋ ਰਹੀ ਹੈ Ludhiana ਤੇ Jalandhar ਦੇ ਵਿੱਚ ਪੈਂਦੇ Ludhiana ਤੇ Jalandhar ਜ਼ਿਲ੍ਹੇ ਨੂੰ ਜੋੜਨ ਵਾਲਾ ਜਿਹੜਾ ਫਿਲੌਰ ਵਾਲਾ ਪੁਲ ਜਿਹਨੂੰ ਆਪਾਂ ਕਹਿੰਦੇ ਆ ਲਾਡੋਵਾਲ ਟੋਲ ਪਲਾਜ਼ਾ ਤੋਂ ਪਹਿਲਾਂ ਵਾਲਾ ਜਿਹੜਾ ਪੁਲ ਹੈ, ਉੱਥੇ ਇਹ ਪਾਣੀ ਨਿਕਲ ਕੇ ਜਾ ਰਿਹਾ।
ਜੀ। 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 ਜੀ,
ਰੋਪੜ ਤੋਂ ਇੱਕ ਲੱਖ ਤੇਰਾਂ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਜੋ ਸਾਡੇ ਸੂਤਰ ਦੱਸ ਰਹੇ ਨੇ, ਔਰ ਜਿਹੜਾ ਫਿਲੌਰ ਪੁਲ ਤੋਂ ਅੱਗੇ ਵੱਲ ਨੂੰ ਪਾਣੀ ਜਾ ਰਿਹਾ, ਯਾਨੀ ਕਿ ਲੋਹੀਆਂ ਵੱਲ ਨੂੰ ਜਾਂ ਹਰੀਕੇ ਵੱਲ ਨੂੰ, ਇਹ ਪਾਣੀ ਚੌਂਹਠ ਹਜ਼ਾਰ ਕਿਊਸਿਕ ਸੀਗਾ ਹੁਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਤਾਂ ਇਹ ਮੈਂ ਆਪਣੇ ਦਰਸ਼ਕਾਂ ਨੂੰ ਸਮਝਾਉਣਾ ਚਾਹੁੰਦਾ, ਰੋਪੜ ਤੋਂ ਇੱਕ ਲੱਖ ਤੇਰਾਂ ਛੱਡਿਆ ਜਾ ਰਿਹਾ ਸੀਗਾ ਔਰ ਜਦੋਂ ਫਿਲੌਰ ਦੇ ਕੋਲੋਂ ਲੰਘ ਕੇ ਜਾ ਰਿਹਾ ਪਾਣੀ ਅੱਗੇ ਵੱਲ ਨੂੰ, ਉਹਦੀ ਕਪੈਸਿਟੀ ਇਸ ਵੇਲੇ ਚੌਂਹਠ ਹਜ਼ਾਰ ਕਿਊਸਿਕ ਪਾਣੀ ਹੈ।
ਜੀ ਜੀ।
ਹਾਲਾਂਕਿ ਪਾਣੀ ਓਨਾ ਹੀ ਹੁੰਦਾ, ਲੀਟਰਾਂ ਦੇ ਵਿੱਚ ਪਾਣੀ ਓਨਾ ਹੀ ਹੈ ਜਿੰਨਾ ਰੋਪੜ ਤੋਂ ਆ ਰਿਹਾ, ਕਿਉਂਕਿ ਰੋਪੜ ਤੋਂ ਇੱਕਦਮ ਡਾਊਨ ਸਟ੍ਰੀਮ ਹੁੰਦਾ ਰੋਪੜ ਹੈੱਡ ਜਿਹੜਾ ਥੋੜਾ ਹਾਈਟ ਤੇ ਹੈ, ਉੱਥੋਂ ਇੱਕਦਮ ਝਟਕੇ ਨਾਲ ਪਾਣੀ ਆਉਂਦਾ। ਜਿਹੜਾ ਉਹ ਇੱਕ ਲੱਖ ਤੇਰਾਂ ਛੱਡ ਰਹੇ ਨੇ ਉਹ ਫਿਲੌਰ ਪਹੁੰਚਦੇ ਪਹੁੰਚਦੇ ਚੌਂਹਠ ਹਜ਼ਾਰ ਕਿਊਸਿਕ ਪਾਣੀ ਹੋ ਰਿਹਾ ਔਰ ਅੱਗੇ ਪਾਣੀ ਜਾ ਰਿਹਾ। ਹੁਣ ਅਗਲੀ ਜਾਣਕਾਰੀ ਇਹ ਹੈ ਕਿ ਮੰਤਰੀ ਹਰਜੋਤ ਸਿੰਘ ਨੇ ਫੇਸਬੁੱਕ ਤੇ ਲਾਈਵ ਆ ਕੇ ਕਿਹਾ ਕਿ ਹੋ ਸਕਦੇ ਹੈ ਕਿ ਪੰਜ ਦਸ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਡੈਮ ਤੋਂ ਹੋਰ ਛੱਡਿਆ ਜਾਵੇ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਡੈਮ ਦੀ ਜਿਹੜੀ ਮੈਕਸਿਮਮ ਕਪੈਸਿਟੀ ਹੈ ਉਹ ਸਿਰਫ ਛੇ ਫੀਟ ਹੀ ਰਹਿ ਗਈ ਹੈ ਔਰ ਲਗਾਤਾਰ ਬਰਸਾਤ ਹੋਈ ਜਾ ਰਹੀ ਹੈ ਤਾਂ ਉਹ ਭਰਦਾ ਜਾ ਰਿਹਾ ਹੈ, ਇਸ ਕਰਕੇ ਡੈਮ ਤੋਂ ਹੋਰ ਜ਼ਿਆਦਾ ਪਾਣੀ ਵੀ ਛੱਡਿਆ ਜਾ ਸਕਦਾ ਹੈ। ਚਾਰੋਂ ਗੇਟਾਂ ਦੇ ਜ਼ਰੀਏ ਉਹਦਾ ਪਾਣੀ ਪਹਿਲਾਂ ਹੀ ਆਲਰੇਡੀ ਛੱਡਿਆ ਜਾ ਰਿਹਾ ਹੈ ਔਰ ਪਚਵੰਜਾ ਹਜ਼ਾਰ ਕਿਊਸਿਕ ਪਾਣੀ ਉਹਦਾ ਸਤਲੁਜ ਦੇ ਵਿੱਚ ਆ ਹੀ ਰਿਹਾ ਸੀਗਾ। ਜੇਕਰ ਹੋਰ ਪਾਣੀ ਛੱਡਦੇ ਨੇ ਤਾਂ ਰੋਪੜ ਹੈੱਡ ਤੋਂ ਹੋਰ ਪਾਣੀ ਜਿਹੜਾ ਥੱਲੇ ਵੱਲ ਨੂੰ ਆਏਗਾ, ਫਿਲੌਰ ਤੇ ਲੁਧਿਆਣੇ, ਫਿਲੌਰ ਵਾਇਆ ਫਿਲੌਰ Jalandhar ਔਰ Ludhiana ਦੇ ਇਲਾਕਿਆਂ ਦੇ ਵਿੱਚ। ਇਸੇ ਕਰਕੇ Ludhiana ਦੇ ਡੀਸੀ ਔਰ Jalandhar ਦੇ ਡੀਸੀ ਨੇ ਦੇਰ ਰਾਤ ਆ ਕੇ ਅਲਰਟ ਜਾਰੀ ਕੀਤਾ ਕਿ ਹੋ ਸਕਦਾ ਕਿ ਇਹ ਪਾਣੀ ਜਿਹੜਾ ਲੱਖਾਂ ਤੱਕ ਪਹੁੰਚ ਜਾਵੇ, ਤਾਂ ਇਹਦੇ ਨਾਲ ਜਿਹੜੇ ਦਰਿਆ ਨਾਲ ਲੱਗਦੇ ਇਲਾਕੇ ਨੇ ਉੱਥੇ ਨੁਕਸਾਨ ਨਾ ਹੋਵੇ, ਉੱਥੇ ਪਿੰਡਾਂ ਦੇ ਵਿੱਚ ਜਾਂ ਉੱਥੇ ਫਸਲਾਂ ਦੇ ਵਿੱਚ ਪਾਣੀ ਵੜ ਸਕਦਾ।
ਜੀ ਜੀ
ਹੁਣ ਇਹ ਸਾਰੀ ਜਾਣਕਾਰੀ, ਕਿਉਂਕਿ ਬਹੁਤ ਇਹਦੇ ਵਿੱਚ ਫਿਗਰਸ ਬਹੁਤ ਇਨਵੋਲਵ ਨੇ, ਜਿਹੜੇ ਦਰਸ਼ਕ ਸੁਣ ਰਹੇ ਨੇ ਉਹਨਾਂ ਨੂੰ ਥੋੜੀ ਜਿਹੀ ਕਨਫਿਊਜ਼ਨ ਵੀ ਹੋ ਰਹੀ ਹੋਏਗੀ। ਮੈਂ ਕਲੈਰਿਟੀ ਇਹ ਸਿਰਫ ਦੇਣਾ ਚਾਹੁੰਦਾ ਕਿ ਰੋਪੜ ਤੋਂ ਫਿਲਹਾਲ ਰੋਪੜ ਹੈੱਡ ਤੋਂ ਇੱਕ ਲੱਖ ਤੇਰਾਂ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀਗਾ, ਜੋ ਫਿਲੌਰ ਤੱਕ ਪਹੁੰਚਦੇ ਪਹੁੰਚਦੇ ਫਿਲਹਾਲ ਚੌਂਹਠ ਹਜ਼ਾਰ ਕਿਊਸਿਕ ਪਾਣੀ ਹੀ ਹੈ।
ਜੀ
ਜਦੋਂ ਚੌਂਹਠ ਹਜ਼ਾਰ ਕਿਊਸਿਕ ਪਾਣੀ ਹੈ ਤਾਂ ਉਹਦੀ ਬਹੁਤ ਜ਼ਿਆਦਾ ਮਾਰ ਨਹੀਂ ਹੁੰਦੀ।
ਜੀ
ਜੇਕਰ ਰਾਤ ਨੂੰ ਭਾਖੜਾ ਡੈਮ ਤੋਂ ਹੋਰ ਜ਼ਿਆਦਾ ਪਾਣੀ ਛੱਡਿਆ ਜਾਂਦਾ, ਜੋ ਮੰਤਰੀ ਹਰਜੋਤ ਦਾਅਵਾ ਕਰ ਰਹੇ ਨੇ, ਹਾਲਾਂਕਿ ਉਹਨਾਂ ਦਾ ਦਾਅਵਾ ਵੀ ਇਹੀ ਹੈ ਕਿ ਪੰਜ ਦਸ ਹਜ਼ਾਰ ਕਿਊਸਿਕ ਹੀ ਪਾਣੀ ਛੱਡਿਆ ਜਾਏਗਾ, ਤਾਂ ਪੰਜ ਦਸ ਹਜ਼ਾਰ ਪਚਵੰਜਾ ਹਜ਼ਾਰ ਕਿਊਸਿਕ ਤਾਂ ਆਲਰੇਡੀ ਆ ਰਿਹਾ, ਤਾਂ ਜੇ ਪੰਜ ਦਸ ਹੋਰ ਹੋ ਜਾਏਗਾ ਤਾਂ ਉਹ ਪੈਂਹਠ ਸੱਤਰ ਹਜ਼ਾਰ ਹੋ ਜਾਏਗਾ।
ਜੀ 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 ਜੀ
ਤਾਂ ਔਰ ਸਾਰਾ ਜਿਹੜਾ ਸਤਲੁਜ ਦੇ ਵਿੱਚ ਭਾਵੇਂ ਉਹ ਭਾਖੜੇ ਦਾ ਪਾਣੀ ਹੈ, ਭਾਵੇਂ ਉਹ ਸਵਾਹ ਨਦੀ ਦਾ ਪਾਣੀ ਆ ਰਿਹਾ ਹੈ, ਭਾਵੇਂ ਉਹ ਲੋਹ ਖੱਡਾਂ ਦਾ ਪਾਣੀ ਆ ਰਿਹਾ, ਉਹ ਮਿਲ ਕੇ ਇਸ ਵੇਲੇ ਰੋਪੜ ਤੋਂ ਇੱਕ ਲੱਖ ਤੇਰਾਂ ਹਜ਼ਾਰ ਕਿਊਸਿਕ ਹੋ ਰਿਹਾ। ਜੇ ਪਾਣੀ ਹੋਰ ਛੱਡਿਆ ਜਾਂਦਾ ਤਾਂ ਹੋ ਸਕਦਾ ਕਿ ਇੱਕ ਲੱਖ ਤੇਰਾਂ ਤੋਂ ਇੱਕ ਲੱਖ ਪੱਚੀ ਜਾਂ ਇੱਕ ਲੱਖ ਤੀਹ ਹਜ਼ਾਰ ਕਿਊਸਿਕ ਪਾਣੀ ਰੋਪੜ ਤੋਂ ਛੱਡਿਆ ਜਾਵੇ। ਔਰ ਜਦੋਂ ਇੰਨਾ ਪਾਣੀ, ਮੰਨ ਲਓ ਆਪਾਂ ਜੇ ਇਸ ਵੇਲੇ ਇੱਕ ਲੱਖ ਤੇਰਾਂ ਹਜ਼ਾਰ ਕਿਊਸਿਕ ਪਾਣੀ ਰੋਪੜ ਤੋਂ ਛੱਡਿਆ ਜਾ ਰਿਹਾ ਤੇ ਉਹ ਫਿਲੌਰ ਪੁਲ ਤੇ ਆ ਕੇ ਉਹਦੀ ਕਪੈਸਿਟੀ ਚੌਂਹਠ ਹਜ਼ਾਰ ਕਿਊਸਿਕ ਬਣਦੀ ਹੈ।
ਜੀ
ਜੇ ਇਹੀ ਇੱਕ ਤੀਹ ਜਾਂ ਇੱਕ ਪੱਚੀ ਹੋ ਜਾਏਗਾ ਤਾਂ ਹੋ ਸਕਦਾ ਕਿ ਅੱਸੀ ਪਚਾਸੀ ਹਜ਼ਾਰ ਕਿਊਸਿਕ ਤੱਕ, ਜੋ ਸਾਡੇ ਜਾਣਕਾਰੀ ਆ ਸਾਡੇ ਸੂਤਰ ਕਹਿੰਦੇ ਨੇ, ਅੱਸੀ ਪਚਾਸੀ ਹਜ਼ਾਰ ਕਿਊਸਿਕ ਪਾਣੀ ਫਿਲੌਰ ਤੋਂ ਅੱਗੇ ਵੱਲ ਨੂੰ ਜਾ ਸਕਦਾ ਹੈ। ਹੁਣ ਕਿਉਂਕਿ ਫਿਲੌਰ ਤੋਂ ਜਿਹੜਾ ਅੱਗੇ ਪਾਣੀ ਜਾਏਗਾ ਤੇ ਇੱਕ ਕਿਨਾਰਾ ਉਹਦਾ Jalandhar ਵੱਲ ਨੂੰ ਲੱਗਦਾ ਔਰ ਇੱਕ ਕਿਨਾਰਾ ਉਹਦਾ ਲੁਧਿਆਣੇ ਵੱਲ ਨੂੰ ਲੱਗਦਾ। ਇਸੇ ਕਰਕੇ Ludhiana ਔਰ Jalandhar ਦੇ ਡੀਸੀ ਡੀਸੀਜ਼ ਨੇ ਦੋਨਾਂ ਨੇ ਹੀ ਅਲਰਟ ਜਾਰੀ ਕਰ ਦਿੱਤਾ ਕਿ ਲੋਕਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ।
ਜੀ
ਅਸੀਂ ਜੋ ਖਬਰ ਦੱਸਣਾ ਚਾਹੁੰਦੇ ਹਾਂ ਉਹਦੇ ਮੁਤਾਬਕ ਇਹ ਹੈ ਕਿ ਫਿਲਹਾਲ ਹਜੇ ਜਿਹੜੀ ਸਥਿਤੀ ਹੈ, ਪਿਛਲੇ ਇੱਕ ਘੰਟੇ ਤੋਂ ਜਿਹੜੀ ਸਥਿਤੀ ਆਪਾਂ ਸਮਝੀ ਹੈ ਪੂਰੀ, ਉਹਦੇ ਵਿੱਚ ਬਹੁਤ ਜ਼ਿਆਦਾ ਪੈਨਿਕ ਹੋਣ ਦੀ ਵੀ ਲੋੜ ਨਹੀਂ ਹੈ ਔਰ ਬਹੁਤ ਜ਼ਿਆਦਾ ਇਹਨੂੰ ਆਪਾਂ ਕਹਿ ਦਈਏ ਕਿ ਢਿੱਲਾ ਰਵੱਈਆ ਰੱਖਣ ਦੀ ਵੀ ਜ਼ਰੂਰਤ ਨਹੀਂ ਹੈ।
ਜੀ ਜੀ ਜੀ
ਤੁਹਾਨੂੰ ਰਾਤ ਨੂੰ ਜਿਹੜੇ ਲੋਕ ਨੇ ਉਹਨਾਂ ਨੂੰ ਅਲਰਟ ਤੇ ਰਹਿਣਾ ਜ਼ਰੂਰ ਪਏਗਾ ਔਰ ਅਰਦਾਸ ਇਹੀ ਕਰਨੀ ਪਏਗੀ ਕਿ ਬਹੁਤ ਜ਼ਿਆਦਾ ਬਰਸਾਤ ਉੱਪਰ ਨਾ ਹੋਵੇ, ਭਾਖੜਾ ਤੋਂ ਬਹੁਤ ਜ਼ਿਆਦਾ ਪਾਣੀ ਨਾ ਛੱਡਣਾ ਪਵੇ ਔਰ ਰੋਪੜ ਹੈੱਡ ਤੋਂ ਬਹੁਤ ਜ਼ਿਆਦਾ ਪਾਣੀ ਨਾ ਛੱਡਣਾ ਹੋਵੇ।
ਜੀ
ਅਗਰ ਜੇ ਅੱਸੀ ਪਚਾਸੀ ਹਜ਼ਾਰ ਕਿਊਸਿਕ ਪਾਣੀ ਫਿਲੌਰ ਤੋਂ ਅੱਗੇ ਲੰਘਦਾ ਰਿਹਾ ਤਾਂ ਸ਼ਾਇਦ Ludhiana ਤੇ Jalandhar ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਮਾਰ ਨਾ ਪਵੇ, ਪਰ ਜੇ ਇਹੀ ਪਾਣੀ ਲੱਖ ਇੱਕ ਲੱਖ ਪੰਜ ਹਜ਼ਾਰ ਵੱਜੇਗਾ ਤੇ ਫਿਰ ਖਤਰਾ ਜ਼ਿਆਦਾ ਮੰਡਰਾਏਗਾ।
ਜੀ ਜੀ
ਜੀ
ਜੀ ਜੀ ਤਮਾਮ ਲੋਕ ਜਿਹੜੇ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਜੋ ਪਾਣੀ ਛੱਡਿਆ ਜਾਣਾ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਕੀ ਜਿਹੜੀ ਹੈ ਸਾਵਧਾਨੀਆਂ ਉਹਨਾਂ ਨੂੰ ਵਰਤਣੀ ਚਾਹੀਦੀਆਂ, ਜੋ ਕਿਉਂਕਿ ਸਹਿਮ ਦਾ ਮਾਹੌਲ ਤੇ ਲੋਕਾਂ ਦੇ ਵਿੱਚ ਬਣਿਆ ਹੋਇਆ ਹੈ।
ਆ ਦੇਖੋ, ਇੱਕ ਹੋਰ ਇਹਦੇ ਨਾਲ ਮੈਂ ਗੱਲ ਦੱਸਣਾ ਚਾਹਾਂਗਾ ਕਿ ਜਿਹੜੇ ਮੰਨ ਲਓ ਜਿੱਦਾਂ Ludhiana ਔਰ Jalandhar ਦੇ ਵਿੱਚ ਅਲਰਟ ਜਾਰੀ ਕੀਤਾ ਤੇ ਡੀਸੀ ਜਿਹੜੇ ਨੇ ਉਹ ਪੂਰੇ ਜ਼ਿਲ੍ਹੇ ਦੇ ਲਈ ਅਲਰਟ ਜਾਰੀ ਨਹੀਂ ਕਰ ਰਹੇ, ਉਹ ਮਤਲਬ ਬਰਸਾਤ ਨੂੰ ਲੈ ਕੇ ਤੇ ਅਲਰਟ ਜਾਰੀ ਕਰ ਰਹੇ ਨੇ। ਜਿਹੜਾ ਦਰਿਆ ਦਾ ਪਾਣੀ ਹੈ, ਮੰਨ ਲਓ ਜਿਹੜੇ ਸਤਲੁਜ ਦਾ ਪਾਣੀ ਹੈ, ਉਹ ਫਿਲੌਰ ਦੇ ਨਾਲ ਲੱਗਦਾ ਹੈ।
ਜੀ
ਫਿਲੌਰ ਤੋਂ ਅੱਗੇ ਅੱਗੇ ਜਿਹੜੇ ਕੁਝ ਇਲਾਕੇ ਨੇ, ਮਹਿਤਪੁਰ ਤੋਂ ਹੁੰਦਾ ਹੋਇਆ ਲੋਹੀਆਂ, ਲੋਹੀਆਂ ਤੋਂ ਗਿੱਦੜ ਪਿੰਡੀ, ਇਹ ਇਲਾਕਾ ਜਿਹੜਾ ਜਲੰਧਰ ਜ਼ਿਲ੍ਹੇ ਦਾ ਲੱਗਦਾ। ਇਹ ਜ਼ਰੂਰੀ ਨਹੀਂ ਹੈ ਕਿ ਜੇਕਰ ਸਤਲੁਜ ਦਰਿਆ ਦਾ ਪਾਣੀ ਵਧੇਗਾ ਤੇ ਉਹ ਜਲੰਧਰ ਸ਼ਹਿਰ ਤੱਕ ਵੀ ਆਏਗਾ।
ਜੀ
ਜਲੰਧਰ ਸ਼ਹਿਰ ਦੇ ਵਿੱਚ ਪਾਣੀ ਜਿੱਦਾਂ ਅੱਜ ਆਇਆ ਸੀਗਾ, ਉਹ ਜ਼ਿਆਦਾ ਬਰਸਾਤ ਕਾਰਨ ਕਰਕੇ ਵਾਟਰ ਲੌਗਿੰਗ ਹੋਈ ਸੀਗੀ। ਇਸ ਇਹ ਵੀ ਇੱਕ ਧਿਆਨ ਜਿਹੜਾ ਲੋਕ ਸਾਨੂੰ ਬੜੇ ਫੋਨ ਕਰਕੇ ਪੁੱਛ ਰਹੇ ਨੇ, ਜਿਹੜੇ ਜਲੰਧਰ ਸ਼ਹਿਰ ਦੇ ਲੋਕ ਨੇ, ਉਹਨਾਂ ਨੂੰ ਲੱਗ ਰਿਹਾ ਕਿ ਸ਼ਾਇਦ ਸਤਲੁਜ ਦਰਿਆ ਦਾ ਪਾਣੀ ਵਧੇਗਾ ਤਾਂ ਪੂਰਾ ਸ਼ਹਿਰ ਦੇ ਵਿੱਚ ਆ ਜਾਏਗਾ। ਇਸ ਤਰ੍ਹਾਂ ਨਹੀਂ ਹੈ। ਸਤਲੁਜ ਦਰਿਆ ਜਲੰਧਰ ਸ਼ਹਿਰ ਤੋਂ ਪੰਤਾਲੀ ਕੁ ਕਿਲੋਮੀਟਰ ਦੂਰ ਜਿਹੜਾ ਵਹਿ ਰਿਹਾ। ਤਾਂ ਜਿਹੜੇ ਦਰਿਆ ਦੇ ਨਾਲ ਲੱਗਦੇ ਪਿੰਡ ਨੇ, ਨਾਲ ਲੱਗਦੇ ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਦਰਿਆਵਾਂ ਦੇ ਕੋਲ ਨਾ ਜਾਵੋ ਔਰ ਆਪਣੇ ਬੰਨਾਂ ਦੀ ਜਿਹੜੀ ਹੈ ਉਹ ਹਿਫਾਜ਼ਤ ਕਰੋ। ਉੱਥੇ ਅਫਸਰ ਵੀ ਲਗਾਏ ਗਏ ਨੇ, ਉਹ ਵੀ ਨਿਗਰਾਨੀ ਕਰ ਰਹੇ ਨੇ, ਲਗਾਤਾਰ ਇਹ ਦੇਖ ਰਹੇ ਨੇ ਕਿ ਜਿਹੜਾ ਪਾਣੀ ਆ ਰਿਹਾ ਉਹਦੇ ਨਾਲ ਕਿਤੇ ਕੋਈ ਬਰੀਚ ਨਾ ਹੋਵੇ, ਉਹਦੇ ਨਾਲ ਕੋਈ ਬੰਨ ਟੁੱਟੇ ਨਾ, ਤਾਂ ਆਸ-ਪਾਸ ਪਿੰਡਾਂ ਦੇ ਵਿੱਚ ਜਿਹੜਾ ਖਤਰਾ ਨਾ ਮੰਡਰਾਵੇ। ਤਾਂ ਦੋ ਤਰ੍ਹਾਂ ਦੇ ਖਤਰੇ ਹੁੰਦੇ ਨੇ ਰਵੀ, ਇੱਕ ਤਾਂ ਦਰਿਆਈ ਪਾਣੀ ਜਿਹੜਾ ਅੱਗੇ ਵੱਲ ਨੂੰ ਵੱਧ ਰਿਹਾ, ਉਹ ਦਰਿਆ ਦੇ ਨਾਲ ਨਾਲ ਲੱਗਦੇ ਜਿਹੜੇ ਕੁਝ ਪਿੰਡ ਨੇ ਉਹਨਾਂ ਦੇ ਵਿੱਚ ਖਤਰਾ ਬਣ ਸਕਦਾ ਹੈ, ਔਰ ਜੇਕਰ ਬਰਸਾਤ ਜ਼ਿਆਦਾ ਹੁੰਦੀ ਹੈ ਤਾਂ ਸ਼ਹਿਰਾਂ ਦੇ ਵਿੱਚ ਜੇ ਬਰਸਾਤ ਹੁੰਦੀ ਹੈ ਤਾਂ ਉਹਦੇ ਨਾਲ ਵੀ ਪਾਣੀ ਜਿਹੜਾ, ਜਿੱਦਾਂ ਆਪਾਂ ਰਾਤ ਨੂੰ ਦੇਖਿਆ ਜਲੰਧਰ ਦੇ ਵਿੱਚ, ਉਹ ਹਾਲ ਬਣ ਸਕਦਾ।
ਜੀ ਜੀ ਜੀ
ਤੇ ਇਹ ਦੋ ਖਤਰੇ ਵੱਖਰੇ ਵੱਖਰੇ ਨੇ। ਜਿਹੜੇ ਲੋਕ ਸਾਨੂੰ ਸ਼ਹਿਰ ਤੋਂ ਸੁਣ ਰਹੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਘਬਰਾਉਣ ਦੀ ਵੀ ਜ਼ਰੂਰਤ ਨਹੀਂ ਹੈ ਕਿ ਇੱਕਦਮ ਜਦੋਂ ਡੀਸੀਜ਼ ਨੇ ਆ ਕੇ, ਭਾਵੇਂ ਲੁਧਿਆਣਾ ਦੇ ਡੀਸੀ ਹੋਣ, ਭਾਵੇਂ ਉਹ ਜਲੰਧਰ ਦੇ ਡੀਸੀ ਹੋਣ, ਜਦੋਂ ਉਹਨਾਂ ਨੇ ਆ ਕੇ ਦੱਸਿਆ ਕਿ ਅਲਰਟ ਕਰੋ, ਤਾਂ ਉਹ ਜਿਹੜੇ ਲੋਕ ਦਰਿਆਵਾਂ ਦੇ ਕਿਨਾਰੇ ਰਹਿ ਰਹੇ ਨੇ ਉਹਨਾਂ ਦੇ ਵਾਸਤੇ ਚੇਤਾਵਨੀ ਜਾਰੀ ਕਰ ਰਹੇ ਨੇ। ਹਾਲਾਂਕਿ ਸ਼ਹਿਰਾਂ ਦੇ ਵਿੱਚ ਵੀ ਚੇਤਾਵਨੀ ਜਾਰੀ ਕੀਤੀ ਹੋਈ ਹੈ ਕਿਉਂਕਿ ਬਰਸਾਤ ਵੀ ਹੋ ਰਹੀ ਹੈ। ਤਾਂ ਦੂਸਰਾ ਖਤਰਾ ਜਿਹੜਾ ਬਰਸਾਤ ਵਾਲਾ, ਉਹਨੂੰ ਧਿਆਨ ਦੇਣ। ਜੇਕਰ ਰਾਤ ਨੂੰ ਲੋਕ, ਜੇਕਰ ਸ਼ਹਿਰਾਂ ਦੇ ਵਿੱਚ ਬਰਸਾਤ ਜ਼ਿਆਦਾ ਹੁੰਦੀ ਹੈ ਤਾਂ ਫਿਰ ਲੋਕ ਜਿਹੜੇ ਆਪਣੇ ਪ੍ਰੀਕੌਸ਼ਨਸ ਜ਼ਰੂਰ ਲੈਣ।
ਜੀ ਜੀ ਤਮਾਮ ਜਾਣਕਾਰੀ ਲਈ ਧੰਨਵਾਦ ਰਿਮਾਂਸ਼ੂ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਕਿ ਲਗਾਤਾਰ ਜੋ ਸਤਲੁਜ ਦਰਿਆ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ, ਜਿਸ ਨੂੰ ਲੈ ਕੇ ਲਗਾਤਾਰ ਜਲੰਧਰ ਤੇ ਲੁਧਿਆਣਾ ਦੇ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਕਿ ਆਖਿਰਕਾਰ ਅੱਜ ਰਾਤ ਕੀ ਹੋਵੇਗਾ, ਕਿਉਂਕਿ ਲਗਾਤਾਰ ਜੋ ਭਾਖੜਾ ਡੈਮ ਹੈ ਉੱਥੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਕੁਝ ਹੀ ਦੱਸਿਆ ਜਾ ਰਿਹਾ ਚਾਰ ਤੋਂ ਛੇ ਫੁੱਟ ਜਿਹੜੇ ਨੇ ਬਸ ਉਹਨਾਂ ਕੋ ਹੀ ਪਾਣੀ ਜਿਹੜਾ ਇਹ ਲਗਾਤਾਰ ਰਹਿ ਰਿਹਾ ਹੈ, ਉੱਤੋਂ ਹੀ ਖਤਰੇ ਦੇ ਨਿਸ਼ਾਨ ਤੋਂ ਘੱਟ ਨੇ, ਪਰ ਲਗਾਤਾਰ ਜੋ ਬਰਸਾਤ ਹੋ ਰਹੀ ਹੈ ਉਸ ਨੂੰ ਲੈ ਕੇ ਪਾਣੀ ਭਰਦਾ ਜਾ ਰਿਹਾ ਹੈ। ਜਿਸ ਤੋਂ ਬਾਅਦ ਜਿਹੜੇ ਡੀਸੀ ਹਿਮਾਂਸ਼ੂ ਅਗਰਵਾਲ ਜੋ ਜਲੰਧਰ ਦੇ ਨੇ ਤੇ ਡੀਸੀ ਜਿਹੜੇ ਹਿਮਾਂਸ਼ੂ ਜੈਨ ਨੇ ਉਹ ਲੁਧਿਆਣਾ ਦੇ, ਉਹਨਾਂ ਵੱਲੋਂ ਜਿਹੜੀ ਹੈ ਅਲਰਟ ਜਾਰੀ ਕੀਤਾ ਗਿਆ ਸੀ। ਜਿਹੜੇ ਵੀ ਅਧਿਕਾਰੀ ਨੇ ਉਹਨਾਂ ਨੂੰ ਰਾਤ ਭਰ ਜਿਹੜੇ ਨੇ ਸਾਵਧਾਨੀ ਵਰਤਣ ਲਈ ਕਿਹਾ ਗਿਆ ਤੇ ਲੋਕਾਂ ਦੇ ਵਿੱਚ ਵੀ ਜਿਹੜਾ ਖੌਫ ਦਾ ਮਾਹੌਲ ਬਣਿਆ ਕਿ ਆਖਿਰਕਾਰ ਅੱਜ ਰਾਤ ਕੀ ਹੋ ਕੀ ਹੋਵੇਗਾ, ਕਿਉਂਕਿ ਲਗਾਤਾਰ ਜੋ ਬਰਸਾਤ ਹੋ ਰਹੀ ਹੈ ਤੇ ਨਾਲ ਹੀ ਡੈਮਾਂ ਤੋਂ ਵੀ ਪਾਣੀ ਛੱਡਿਆ ਜਾ ਰਿਹਾ। ਸਤਲੁਜ ਦਰਿਆ ਦੇ ਵਿੱਚ ਵੀ ਇੱਕ ਲੱਖ ਤੋਂ ਵੱਧ ਕਿਊਸਿਕ ਪਾਣੀ ਜਿਹੜਾ ਹੈ ਛੱਡਿਆ ਜਾਣਾ।